ਪੁਲਿਸ ਦੀ ਗ੍ਰਿਫਤ ਦੇ ਵਿੱਚ ਬੈਠੇ ਇਹ ਨੌਜਵਾਨ ਉਹ ਸ਼ਾਤਿਰ ਬਦਮਾਸ਼ ਨੇ ਜੋ ਖੁਦ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਭੋਲੇ ਭਾਲੇ ਲੋਕਾਂ ਨੂੰ ਝੂਠੇ ਕੇਸ ਦੇ ਵਿੱਚ ਫਸਾਉਣ ਦੀਆਂ ਧਮਕੀਆਂ ਦਿੰਦੇ ਸਨ। ਇੰਨਾ ਹੀ ਨਹੀਂ, ਇਹ ਮੁਲਜ਼ਮ ਲੋਕਾਂ ਉੱਤੇ ਖਾਕੀ ਦਾ ਰੋਹਬ ਪਾ ਕੇ ਉਹਨਾਂ ਨੂੰ ਠੱਗਦੇ ਵੀ ਸਨ। ਪਰ ਹੁਣ ਹੋਰ ਨਹੀਂ, ਕਿਉਂਕਿ ਅਸਲੀ ਪੁਲਿਸ ਵਾਲਿਆਂ ਨੇ ਇਹਨਾਂ ਨਕਲੀ ਪੁਲਿਸ ਵਾਲਿਆਂ ਦਾ ਪਰਦਾ ਫਾਸ਼ ਕਰ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਮੁਲਜ਼ਮ ਆਪਣੇ ਆਪ ਨੂੰ C I A staff ਦੇ ਅਧਿਕਾਰੀ ਦੱਸ ਕੇ ਲੋਕਾਂ ਨੂੰ ਧਮਕੀਆਂ ਦਿੰਦੇ ਸਨ ਅਤੇ ਭੋਲੇ ਭਾਲੇ ਲੋਕ ਵੀ ਖਾਕੀ ਦੇ ਡਰ ਦੇ ਨਾਲ ਉਹਨਾਂ ਦੇ ਜਾਲ ਦੇ ਵਿੱਚ ਫਸ ਜਾਂਦੇ ਸਨ। ਪਰ ਜਿਵੇਂ ਹੀ ਇਸ ਦੀ ਸੂਚਨਾ ਪੁਲਿਸ ਪ੍ਰਸ਼ਾਸਨ ਨੂੰ ਮਿਲੀ ਤਾਂ ਉਹਨਾਂ ਨੇ ਮੌਕੇ ਉੱਤੇ ਪਹੁੰਚ ਕੇ ਇਹਨਾਂ ਫਰਜ਼ੀ ਮੁਲਾਜ਼ਮਾਂ ਨੂੰ ਕਾਬੂ ਕਰ ਲਿਆ।
ਇੱਕ ਰਾਮ ਲਖਨ ਸੁਨਿਆਰਾ ਵਾ ਜੀ, ਜਵਾਹਰ ਨਗਰ ਅ, ਬਟਾਲਾ ਰੋਡ ਤੇ ਰਹਿੰਦਾ। ਉਹਦੇ ਘਰ ਇਹ ਤਿੰਨ ਜਣੇ ਆਏ ਨੇ, ਇੱਕ ਸੁਰਿੰਦਰ ਕੁਮਾਰ, ਇੱਕ ਅਜੇ ਕੁਮਾਰ। ਇਹ ਦੋਵੇਂ ਕਹਿੰਦੇ ਵੀ ਅਸੀਂ C I A staff ਦੇ ਵਿੱਚ ਲੱਗੇ ਆ ਤੇ ਪੁਲਿਸ ਮੁਲਾਜ਼ਮ ਆ amritsar. ਤੇ ਇੱਕ ਇਹਨਾਂ ਨਾਲ ਹੋਰ ਲੜਕਾ ਲਿਆਂਦਾ ਮੋਨੂ। ਉਹਨੂੰ ਦੱਸਿਆ ਵੀ ਉਹਨੂੰ ਚੋਰ ਬਣਾਇਆ ਸੀ ਉਹਨਾਂ ਨੇ। ਇਹ ਕਹਿੰਦੇ ਵੀ ਅ, ਤੁਹਾਡੇ ਲੜਕੇ ਨੇ ਕੋਈ ਚੋਰੀ ਦੇ ਗਹਿਣੇ ਲਏ ਹੋਏ ਨੇ, ਇਸ ਕਰਕੇ ਅਸੀਂ ਉਹ ਉਹ ਜਿਹੜਾ ਲੜਕਾ ਵਾ ਉਹਨੂੰ ਤੇ ਉਹ ਤੇ ਤੁਹਾਡੇ ਸਾਰੇ ਪਰਿਵਾਰ ਤੇ ਅਸੀਂ ਮੁਕੱਦਮਾ ਦਰਜ ਕਰ ਦੇਣਾ, ਤੇ ਨਹੀਂ ਤੇ ਸਾਡੇ ਨਾਲ ਜੋ ਵੀ ਹੈਗਾ ਇਹਦੀ ਉਹ ਸੈਟਿੰਗ ਕਰੋ। ਉਹ ਵਿਚਾਰੇ ਡਰ ਗਏ। ਉਹਨਾਂ ਆਖਿਆ ਵੀ ਸਾਡੇ ਲੜਕੇ ਨੇ ਕੁਛ ਇਹੋ ਜਿਹਾ ਨਹੀਂ ਕੀਤਾ, ਪਰ ਉਹਨਾਂ ਨੂੰ ਇੰਨਾ ਪ੍ਰੈਸ਼ਰਾਈਜ਼ ਕਰਤਾ, ਅਖੀਰ ਉਹਦੇ ਕੋਲ ਪੈਂਤੀ ਹਜ਼ਾਰ ਰੁਪਈਆ ਉਹ ਲੈ ਗਏ। ਕਿਸੇ ਕੰਮ ਦਾ ਵੀ ਅਸੀਂ ਤੁਹਾਡੇ ਤੇ ਮੁਕੱਦਮਾ ਨਹੀਂ ਦਰਜ ਕਰਦੇ, ਕੁਛ ਵੀ ਹੈਗਾ, ਤੇ ਪੰਜ ਹਜ਼ਾਰ ਰੁਪਈਆ ਬਾਅਦ ਚ ਦੇਵਾਂਗੇ। ਉਹ ਜਦੋਂ ਪੰਜ ਹਜ਼ਾਰ ਰੁਪਈਆ ਲੈਣ ਵਾਸਤੇ ਵਾਰ ਉਹਨਾਂ ਨੂੰ ਫੋਨ ਕਰਦੇ ਸੀ, ਉਹ ਤੋਂ ਬਾਅਦ ਕੰਪਲੇਨੈਂਟ ਨੂੰ, ਰਾਮ ਲਖਨ ਜਿਹੜਾ ਸੁਨਿਆਰਾ, ਉਹਨੂੰ ਇਹ ਡਾਊਟ ਹੋ ਗਿਆ ਕਿ ਇਹ ਕੋਈ ਅਹ, ਪੁਲਿਸ ਵਾਲੇ ਨਹੀਂ ਹੈਗੇ ਤੇ ਕੋਈ ਜਾਅਲੀ ਪੁਲਿਸ ਵਾਲੇ ਬਣ ਕੇ ਆਏ ਨੇ। ਉਹਨੇ ਵੀ ਅਹ, ਤਸਦੀਕ ਕਰਨੀ ਸ਼ੁਰੂ ਕਰਤੀ। ਇੱਕ ਉਹਦਾ ਐਕਟਿਵਾ ਦਾ ਨੰਬਰ ਨੋਟ ਕਰ ਲਿਆ ਉਹਨਾਂ ਨੇ। ਜਦੋਂ ਐਕਟਿਵਾ ਨੰਬਰ ਨੋਟ ਕੀਤਾ, ਸਾਰਾ ਉਹਦਾ ਪਤਾ ਲੱਗ ਗਿਆ। ਆਹ ਨਾਂ ਐਡਰੈਸ ਇਹਨਾਂ ਦੇ ਸਾਰੇ ਅਠਾਸੀ ਫੁੱਟ ਤੇ ਰਹਿਣ ਵਾਲੇ ਨੇ। ਇੱਕ ਸੁਰਿੰਦਰ ਪਤਾ ਲੱਗ ਗਿਆ, ਦੂਜਾ ਰਾਜਾ, ਅਜੇ ਕੁਮਾਰ ਰਾਜਾ, ਤੀਸਰਾ ਮੋਨੂ। ਉਹ ਤੋਂ ਬਾਅਦ ਫਿਰ ਇਹਨਾਂ ਨੇ ਸਾਡੇ ਕੋਲ ਕੰਪਲੇਂਟ ਕੀਤੀ ਆ ਕੇ, ਅਸੀਂ ਐਫ I R ਦਰਜ ਕੀਤੀ ਅੰਡਰ ਸੈਕਸ਼ਨ ਤਿੰਨ ਸੌ ਚੁਰਾਸੀ, ਚਾਰ ਸੌ ਉੱਨੀ, ਪੰਜ ਸੌ ਛੇ ਚੌਂਤੀ ਆਈ ਪੀ ਸੀ। ਫਿਰ ਅਸੀਂ ਇਹਨੂੰ ਆਪਣੀ ਟੈਕਨੀਕਲ ਤਫਤੀਸ਼ ਦੇ ਨਾਲ ਦੋ ਬੰਦੇ ਜਿਹੜੇ ਅਰੈਸਟ ਕਰ ਲਏ। ਰਿਮਾਂਡ ਦੇ ਦੌਰਾਨ ਜੀ ਇੰਟਰੋਗੇਸ਼ਨ, ਪੁੱਛਗਿੱਛ ਹੋਏਗੀ, ਉਹ ਤੋਂ ਬਾਅਦ ਹੋਰ ਵੀ ਖੁਲਾਸੇ ਹੋਣ ਦੀ ਆਸ ਹੈਗੀ ਹੈ।
ਬਹਰਹਾਲ ਹੁਣ ਦੇਖਣਾ ਇਹ ਹੋਵੇਗਾ ਕਿ ਇਹਨਾਂ ਫਰਜ਼ੀ ਪੁਲਿਸ ਮੁਲਾਜ਼ਮਾਂ ਤੇ ਅਸਲੀ ਪੁਲਿਸ ਮੁਲਾਜ਼ਮ ਕੀ ਕਾਰਵਾਈ ਕਰਦੇ ਨੇ। amritsar ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।